ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਆ ਵੀਡੀਓ ਨੂੰ ਜਰੂਰ ਸੁਣਿਓ ਭਾਈ ਗੁਰਦਾਰ ਜੀ ਨੇ ਆਪਣੀ ਵਾਰਾਂ ਦੇ ਵਿੱਚ ਉਸ ਸਮੇਂ ਗੱਲ ਕੀਤੀ ਤੇ ਅੱਜ ਬਿਲਕੁਲ ਸੱਚ ਹੋ ਰਹੀ ਹੈ ਗੁਰੂ ਘਰ ਦੇ ਜੋ ਪ੍ਰਬੰਧਕ ਕਮੇਟੀਆਂ ਪ੍ਰਧਾਨ ਉਹਨਾਂ ਦੇ ਬਾਰੇ ਗੱਲ ਕੀਤੀ ਤੇ ਬੜੀ ਸੁੰਦਰ ਉਦਾਹਰਨ ਦੇ ਕੇ ਗੱਲ ਕੀਤੀ ਉਹਨਾਂ ਦੀ ਵਿਆਖਿਆ ਸੰਤ ਗਿਆਨੀ ਮਸਕੀਨ ਜੀ ਨੇ ਕੀਤੀ ਤੇ ਬੜੀ ਸੁੰਦਰ ਵਿਆਖਿਆ ਕੀਤੀ ਆ ਜਰੂਰ শ্রবণ ਕਰਿਓ ਇਹ ਵੀਡੀਓ ਸਾਰੀ ਵੇਖੋ ਭਾਈ ਸਾਹਿਬ ਕਹਿੰਦੇ ਨੇ ਕਿਸਾਨ ਨੂੰ ਜਦ ਮੈਂ ਦੇਖਿਆ ਤੇ ਚਾਰੋਂ ਪਾਸੇ ਚੰਦਨ ਦੀ ਬਾੜ ਲਾ ਰਿਆ ਸੀ ਤੇ ਮੈਨੂੰ ਪੁੱਛਣਾ ਪਿਆ ਅੰਦਰ ਤੂੰ ਬੋਆ ਕੀ ਹੈ ਐਨੇ ਕੀਮਤੀ ਲੱਕੜ ਤੇ ਚੰਦਨ ਤੇ ਹਜ਼ਾਰਾਂ ਰੁਪਏ ਮੁਲ ਦੇਣ ਵਾਲਾ ਤੂੰ ਚਾਰੋਂ ਪਾਸੇ ਇਸ ਦੀ ਬਾੜ ਪਿਆ ਲਾਣਾ ਹੈ ਪਹਿਲੇ ਅੰਦਰ ਦਸ ਤੋ ਕੇਸਰ ਬੀਜਿਆ ਕੀ ਬੀਜਿਆ ਫਿਰ ਅੰਦਰ ਹੈ ਕਿ ਅੱਖ ਲਗ ਅੰਦਰ ਤੇ ਇਕ ਇਕਰਾਂ ਦੇ ਬੂਟੇ ਲਾਏ ਨੇ ਵਾਹਿਗੁਰੂ ਭਾਈ ਤੇ ਇਕ ਇਕਰਾਂ ਦੇ ਬੂਟਿਆਂ ਦੇ ਆਲੇ ਦੋਲੇ ਚੰਦਨ ਦੀ ਬਾੜ ਚੰਦਨ ਕੇ ਬਾੜ ਜੈਸੇ ਦੀਜੀਤ ਬਬੂਰ ਦਰਮ ਕੰਚਨ ਸਪਟ ਮਦ ਕਾਂਚ ਗਰੇ ਰੱਖੀ ਐ ਭਾਈ ਸਾਹਿਬ ਕਹਿੰਦੇ ਫਿਰ ਮੈਂ ਇੱਕ ਹੋਰ ਕਰਾਮਾਤ ਵੇਖੀ ਉਸ ਬੰਦੇ ਦੇ ਘਰ ਦੇ ਵਿੱਚ ਬਕਸਾ ਸੀ ਸੋਨੇ ਦਾ ਸੋਨੇ ਉਹ ਸੋਨੇ ਦੀ ਤਜੋਰੀ ਕੌਣ ਬਣਾਉਂਦਾ ਹੈ? ਸੇਤ ਤੇ ਆਖਰ ਲੋਹੇ ਦੀ ਬਣੇਗੀ ਨਾ ਤਜੋਰੀ ਤੇ ਲੋਹੇ ਦੀ ਬਣੇਗੀ। ਉਹਨੇ ਸੋਨੇ ਦੀ ਬਣਾਈ। ਬਕਸਾ ਬਹੁਤ ਵੱਡਾ। ਤੇ ਭਾਈ ਜੀ ਕਹਿੰਦੇ ਮੈਂ ਉਸ ਤੋਂ ਪੁੱਛਿਆ ਜੇ ਤੂੰ ਬਕਸਾ ਸੋਨੇ ਦਾ ਬਣਾਇਆ ਇਹਦੇ ਚ ਹੀਰੇ ਰੱਖੇ ਨੇ, ਪੰਨੇ, ਨੀਲਮ ਕਹਿੰਦਾ ਨਹੀਂ ਕੱਚ ਤੇ ਪੱਥਰ ਰੱਖੇ ਨੇ। ਕੰਚਨ ਸਪਟ ਮਦ ਕਾਂਚ ਗ੍ਰਹਿ ਰੱਖੇ। ਸੋਨੇ ਦੇ ਬਕਸੇ ਦੇ ਚ ਕੱਚ ਤੇ ਪੱਥਰ। ਤੇ ਚੰਦਨ ਦੀ ਬਾੜ ਕਿਕਰਾਂ ਦੇ ਆਲੇ ਦੁਆਲੇ ਤੇ ਭਾਈ ਜੀ ਤੋਂ ਪੁੱਛੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਸਾਧਨ ਦੁਰਾਏ ਕੇ ਅਸਾਧ ਅਪਰਾਧ ਕਰੇ ਉਲਟਈ ਚਾਲ ਕਲ ਕਾਲ ਬ੍ਰਹਮ ਭਾਖੀਏ ਇਸ ਕਲ ਯੁਗ ਦੇ ਜਿਸ ਮੌਜੂਦਾ ਦੌਰ ਦੇ ਚ ਉਲਟੀ ਚਾਲ ਕੀ ਜੇਦੀ ਜ਼ਿੰਦਗੀ ਬਿਲਕੁਲ ਕਿਕਰਾਂ ਦੀ ਤਰ੍ਹਾਂ ਵਿਕਾਰੇ ਲੋਕੀ ਹੰਕਾਰੀ ਐਸਾ ਕਿਹੜਾ ਐਬ ਹੈ ਜਿਹੜਾ ਅੰਦਰ ਨਾ ਆਵੇ ਬਾਹਰ ਚੰਦਨ ਦੀ ਬਾੜ ਧਰਮ ਦਾ ਮੁਖੀ ਜੇ ਧਰਮ ਦਾ ਮੁਖੀ ਹੈ ਗੁਰਦੁਆਰੇ ਦਾ ਮੁਖੀ ਹੈ ਜੀ ਪ੍ਰਧਾਨ ਸਾਹਿਬ ਨੇ ਤੇ ਲੋਕਾਂ ਨੂੰ ਭੁਲੇਖਾ ਪੈ ਜਾਂਦਾ ਜੇ ਪ੍ਰਧਾਨ ਸਾਹਿਬ ਨੇ ਤੇ ਬਿਲਕੁਲ ਗੁਰੂ ਨਾਲ ਜੁੜਿਆ ਹੋਇਆ ਹਉਣ ਦੇ ਕਿਉਂਕਿ ਚੰਦਨ ਦੀ ਬਾੜ ਜੋ ਦਿਖਾਈ ਦਿੰਦੀ ਹੈ ਪ੍ਰਧਾਨਗੀ ਜੋ ਦਿਖਾਈ ਦਿੰਦੀ ਹੈ ਗੁਰਦੁਆਰੇ ਦੀ ਪਰ ਇਹ ਨਹੀਂ ਪਤਾ ਥੋੜਾ ਜਿਹਾ ਅੰਦਰ ਝਾਤ ਮਾਰ ਕੇ ਦੇਖ ਊਟੇ ਕਿਕਰਾਂ ਦੇ ਨੌਰ ਕੱਖ ਨਹੀਂ ਬੜੇ ਬੜੇ ਸ਼ਰਾਬੀਆਂ ਨੂੰ ਦੁਰਾਚਾਰੀਆਂ ਨੂੰ ਠੱਗਾ ਨੂੰ ਤੇ ਕੌਮ ਧਰੋਈਆਂ ਨੂੰ ਪੰਥ ਧਰੋਈਆਂ ਨੂੰ ਮੈਂ ਗੁਰਦੁਆਰਿਆਂ ਦਾ ਪ੍ਰਧਾਨ ਵੇਖਿਆ ਗੁੰਮ ਫਿਰ ਕੇ ਤੇ ਕੁਛ ਮੈਂ ਵੇਖਿਆ ਵਾੜ ਚੰਦਨ ਦੀ ਤੇ ਬੂਟੇ ਕਿ ਕਰਾਂਦੇ ਜ਼ਿੰਦਗੀ ਕਿ ਕਰਾ ਵਰਗੇ ਤੇ ਜ਼ਿੰਮੇਵਾਰੀ ਕੀ ਧਰਮ ਦੇ ਮੁਖੀਆਂ ਸੀ ਡੱਬਾ سونے ਦਾ ਬਾਹਰ ਲਿਵਾਸ ਧਰਮ ਦਾ ਧਰਮ ਦੇ ਮੁਖੀ ਤੇ ਖਿਮਾ ਕਰਨੀ ਅੰਦਰ ਕੋਰੀ ਗੰਦੀ ਸਿਆਸਤ ਦੇ ਕੱਚ ਤੋਂ ਇਲਾਵਾ ਹੋਰ ਕੁਛ ਨਹੀਂ ਮਿਲਵਾਇ ਸਿਆਸਤ ਵਿੱਚ ਹੁੰਦਾ ਹੈ ਬਸ ਮੈਂ ਲੈਣਾ ਹੀ ਲੈਣਾ ਹੈ ਧਰਮ ਦੇ ਚਾਹੁੰਦਾ ਮੈਂ ਦੇਣਾ ਹੀ ਦੇਣਾ ਮੈਂ ਜਾਨ ਦੇਣੀ ਮੈਂ ਆਪਣਾ ਥਨ ਦੇਣਾ ਹੈ ਮੈਂ ਪਰਿਵਾਰ ਦੇ ਦੇਣਾ ਸਿਆਸਤ ਇਹ ਦੇਣਾ ਨਹੀਂ ਜਾਣਦੀ ਮੈਂ ਲੈਣਾ ਹੈ ਮੈਂ ਕੌਮ ਕੋਲੋਂ ਲੈਣਾ ਹੈ ਪੰਥ ਕੋਲੋਂ ਲੈਣਾ ਹੈ ਦੇਸ਼ ਕੋਲੋਂ ਲੈਣਾ ਹੈ ਦੇਸ਼ ਦੀਆਂ ਹੱਡੀਆਂ ਕੋਲੋਂ ਲੈਣਾ ਹੈ ਪੰਥ ਦੇ ਖੂਨ ਕੋਲੋਂ ਵੀ ਲੈਣਾ ਹੈ ਲੈਣਾ ਹੀ ਲੈਣਾ ਹੈ ਦੇਣਾ ਕੱਖ ਵੀ ਨਹੀਂ ਖੂਨ ਵੀ ਲੈਣਾ ਹੈ ਖੂਨ ਦੇਣਾ ਨਹੀਂ ਕੱਖ ਨਹੀਂ ਦੇਣਾ ਦੇਣ ਦੀ ਕੋਈ ਬਰਤੀ ਨਹੀਂ ਜਿਹੜਾ ਲੈਣ ਦੀ ਬਰਤੀ ਰੱਖਦਾ ਉਹ ਤੇ ਸਿਆਸਤਦਾਨ ਹੈ ਠੀਕ ਹੈ ਜੇ ਪਿੱਛੇ ਸਿਆਸਤਦਾਨ ਜੇਲਾਂ ਕੱਢਦੇ ਰਹੇ ਤੇ ਹੁਣ ਸਿੰਘਾਸਣ ਤੇ ਬੈਠੇ ਨੇ ਜੇਲ ਕੱਟਣ ਦਾ ਮਤਲਬ ਕੀ ਹੁੰਦਾ ਮੁਆਵਜ਼ਾ ਦੇ ਸਾਲ ਅਸੀਂ ਜੇਲ ਕੱਟੀ ਹੈ ਹੁਣ ਤੁਸੀਂ 30 40 ਸਾਲ ਲਈ ਸਾਨੂੰ ਮਨਿਸਟਰ ਬਣਾਓ